ਮੇਰੇ ਜੋਗੇ ਗਈ ਅੱਖਾਂ ਬੰਦ ਰੱਖੀ।
ਛੋਟੇ ਹੁੰਦਿਆਂ ਵੀ ਆਹ ਕਮਰਾ ਇਦਾਂ ਹੀ ਸਜਦਾ ਹੁੰਦਾ ਸੀ। ਫੈਮਿਲੀ ਟਾਈਮ ਮਿੱਤਰੋ। ਇਹ ਨਾ ਮੈਂ ਸਾਰਾ ਬੁੱਕ ਕੀਤਾ ਹਾਲ ਵੀ ਕੋਈ ਸਾਨੂੰ ਡਿਸਟਰਬ ਨਾ ਕਰ ਸਕੇ। ਆਈ ਜਾਂਦਾ ਇਹਦੇ ਨਾਲ ਹੀ ਤੇ ਨਾਈਫ ਪੁੱਠਾ ਫੜਿਆ ਸਾਲੇ ਨੇ।
Birthday to you, happy birthday.
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਹੈ ਜੀ ਮੇਰਾ ਤੇ ਮੇਰੇ ਮੰਮਾ ਦਾ ਬਰਥਡੇ। ਜਿਨ੍ਹਾਂ ਨੂੰ ਨਹੀਂ ਪਤਾ, ਮੇਰੇ ਤੇ ਮੇਰੇ ਮੰਮਾ ਦਾ ਬਰਥਡੇ ਸੇਮ ਡੇਟ ਨੂੰ ਆਉਂਦਾ ਵਾ ਜੀ। ਪੱਗ ਬੰਨ੍ਹ ਲਈ ਆ ਟਾਈਮ ਸਿਰ ਹੀ, ਮਝੈਲ ਦੀ ਵੇਟ ਕਰਦੇ ਪਏ ਆ। ਤੇ ਦਿਨ ਦੀ ਸ਼ੁਰੂਆਤ ਦਰਬਾਰ ਸਾਹਿਬ ਜਾ ਕੇ ਮੱਥਾ ਟੇਕੀਏ, ਦੇਗ ਕਰਾਈਏ ਤੇ ਬਾਕੀ ਅੱਗੇ ਨਾਲ ਜੁੜੇ ਰਹੋ, ਜਿੱਥੇ ਜਿੱਥੇ ਜਾਵਾਂਗੇ ਵਲੋਗ ਕਰਦੇ ਰਵਾਂਗੇ। ਅੱਜ ਕਾਫੀ ਚਿਰ ਬਾਅਦ ਵਲੋਗ ਕਰਨ ਲੱਗਾ ਇਹਨੂੰ। ਬਾਕੀ ਰੰਗ ਵੀ ਬੜਾ ਸਾਵਲਾ ਹੋ ਗਿਆ ਯਾਰ, ਟੈਨਿੰਗ ਹੋ ਗਈ ਗਰਮੀ ਕਰਕੇ ਧੁੱਪੇ ਫਿਰ ਫਿਰ ਕੇ। ਤੇ ਪਹਿਲਾਂ ਤੁਸੀਂ ਆਹ ਕਲਿੱਪਸ ਵੇਖੋ ਰਾਤ ਵਾਲੀਆਂ, ਜੋ ਰਾਤੀ ਇਹਨਾਂ ਨੇ ਖੂਰ ਪਾਇਆ ਆ ਕੇ ਕੇਕ ਕੂਕ ਲੈ ਕੇ ਆਏ।
ਦਸ ਮਿੰਟ ਪਏ ਜਿਹਦੇ ਕਿੰਨਾ ਟਾਈਮ, ਦਸ ਮਿੰਟ ਰਹਿ ਗਏ।
ਵਿਖਾ ਇੱਧਰ, ਵਿਖਾ ਨਾ ਵਲੋਗ 'ਚ। ਦਸ ਮਿੰਟ ਪਏ ਆ, ਦਸ ਮਿੰਟ ਫਿਰ ਕੀ ਭੋਰਨੀ ਦੱਸ।
ਜ਼ਿੰਦਗੀ ਦੇ ਸਾਲੇ ਕਿਸੇ ਐਂਗਲ ਤੋਂ ਤੁਹਾਨੂੰ ਅਕਲ ਨਹੀਂ ਹੈ ਨੀ ਗੀ, ਕਿਸੇ ਐਂਗਲ ਤੋਂ ਤਾਂ ਸਾਲੀ ਅਕਲ ਹੋਵੇ ਮਾੜੀ ਮੋਟੀ।
Happy birthday to you.
ਇਹ ਹੈਗਾ ਟਾਈਮ।
Aunty ਕੋ ਕਹਿਣਾ ਮੈਂ ਤੈਨੂੰ ਤਾਂ ਕਿਹਾ ਹੀ ਨਹੀਂ।
ਤੇ ਉਹ ਕਿਹੜੀ ਆਂਟੀ ਕਿਹੜੀ ਦੋ ਮਿੰਟ ਪਹਿਲਾਂ ਆ ਗਈ ਆ।
ਮੈਂ ਨਹੀਂ।
ਅੱਜ ਫੋਟੋ ਵਾਲਾ ਕੇਕ ਖਾਵਾਂਗੇ ਮਿੱਤਰੋ। ਜ਼ਿੰਦਗੀ 'ਚ ਇੰਨੇ ਗਰੀਬ ਹਾਂ ਵੀ ਕਦੀ ਫੋਟੋ ਵਾਲਾ ਕੇਕ ਨਹੀਂ ਖਾਧਾ ਆਪਣਾ, ਲੋਕਾਂ ਦੇ ਹੀ ਵੇਖੇ ਸੀ। ਅੱਜ ਮੇਰੇ ਵੀਰ ਭਰਾਵਾਂ ਸਦਕਾ ਮੈਂ ਆਪਣਾ ਫੋਟੋ ਵਾਲਾ ਕੇਕ ਕੱਟਾਂਗਾ।
ਮੈਂ ਤੇਰੀ ਬਾਕੀ ਖਾਊਂਗਾ ਬਸ।
ਬਾਕੀ ਆ ਦਿਲ ਦੁਲ ਸਾਰਿਆਂ ਦਾ ਧੰਨਵਾਦ, ਦਿਲੋਂ ਧੰਨਵਾਦ।
ਮੇਰੇ ਜੋਗੇ ਗਈ।
Happy birthday to me. ਕਿਸੇ ਨੇ ਤਾਂ ਕਹਿਣਾ ਨਹੀਂ ਸਾਲੇ ਚੁੱਪ ਵੀ।
Happy birthday to you, happy birthday, happy happy birthday, happy birthday to you. ਜਾਣਾ ਪੈਣਾ ਵੋਇਸ ਪੰਜਾਬ ਚ। ਧੂਏ ਧਾਏ ਕਰਤੇ ਘਰ ਚ ਅਸਤਵੇ ਚਲਾ ਕੇ।
Happy birthday to me.
ਕੀ ਕਰਨੇ ਆ?
ਇਹ ਕੀ ਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋਇਆ?
ਆਹ ਜੋ ਆ ਗਿਆ।
ਹੱਥ ਨਾਲ ਫੜਨਾ ਰੈਂਡਮ ਜੀ ਹੋ ਗਿਆ।
ਐ ਥੰਮੇ ਲਾ ਦੇ।
ਬਣਾਉਂਦੇ ਚਲੋ। ਇਹ ਡੰਕੇ ਗਏ ਤੁਮੇ ਪਿੱਛੇ ਪਿੱਛੇ ਅੱਖਾਂ ਬੰਦ ਰੱਖੀ। ਬਹੁਤ ਵਧੀਆ ਵਧੀਆ ਜੀ। Happy birthday ਹੋਇਆ ਸੀ ਬਰਥਡੇ ਮਿੱਤਰੋ।
ਉਹ ਐਵੇਂ ਤੁਸੀਂ
ਬਾਕੀ ਹੁਣ ਅਸੀਂ ਤਸੱਲੀ ਨਾਲ ਹੁਣ ਅਸੀਂ ਖੁਸ਼ ਹਾਂ, ਬਾਕੀ ਹੁਣ ਕੋਈ ਚੱਕਰ ਨਹੀਂ, ਹੁਣ ਕੋਈ ਹੁੰਦੀਆਂ ਨੇ ਪੱਟ ਕੇ।
ਕੋਈ ਨਹੀਂ, ਕੇਕ ਸੁੱਟ ਦੋ, ਦਫਾ ਮਾਰੋ ਸਾਰੇ। ਐ ਮੇਰੀ
ਚੱਲ ਚੰਗਾ, ਓਕੇ।
ਜਾ ਤੇਰੀ ਪਈ ਹੈ ਦੋ ਰਿਆ।
ਮੈਂ ਸਨੈਪ ਵਾਸਤੇ ਰੱਖੀ, ਆਪੇ ਤਿਆਰ ਹੁੰਦੇ ਕਿ ਮੇਰੀ ਪੋਸਟ ਆ ਜੇ।
ਮੇਰੇ ਕੋ ਤੇ ਪਾਰਟੀ ਨਾ ਪਈ। ਮੇਰੇ ਨਹੀਂ ਕਦੋਂ ਪਈ।
ਤੈਨੂੰ ਪਤਾ ਭਾਜੀ
ਇਹ ਨੋ ਉਹ ਮਾਮਾ ਕਿਰਨ ਦੀ ਬਰਥਡੇ।
ਮਾਮਾ ਮੇਰਾ ਦੀ ਬੋਲੀ ਮਾਮਾ ਦੇ ਆਓ।
ਉਹ ਕੜਗੜੀ ਨਹੀਂ ਇਹ ਕੱਲੀ ਦਾ ਉਹ ਗਾੜੀ ਸੈਂਡ ਕਰ ਗਿਆ।
ਇਸਕੇ ਪੱਕੇ ਪਿੱਛੇ ਪਿੱਛੇ ਕਰ ਜਾ। ਉਹ ਭਾਜੀ, ਕਦੀ ਹੱਸ ਵੀ ਗਿਆ
ਕੀ ਆ ਆ ਮੇਰੇ ਅੱਖਾਂ ਤੇ ਹੋਈ ਜਾਂਦਾ ਇਹ।
A few minutes later.
ਤੇ ਮਿੱਤਰੋ, ਜੁੜੇ ਰਹੋ ਵਲੋਗ 'ਚ। ਬਾਕੀ ਅੱਗੇ ਜਿੱਥੇ ਜਿੱਥੇ ਵੀ ਗਏ ਵਲੋਗ ਮੈਂ ਕੰਟੀਨਿਊ ਕਰੂੰਗਾ। ਬਸ ਜੁੜੇ ਰਹੋ ਤੇ ਵਲੋਗ ਵੇਖਦੇ ਰਹੋ। ਕੁਲਚਾ ਵੇਖ ਕੇ ਤੁਹਾਡੇ ਮੂੰਹ 'ਚ ਪਾਣੀ ਤੇ ਜ਼ਰੂਰ ਆਉਂਦਾ ਹੋਊਗਾ। ਆਹੀ ਗੱਲ, ਸੇਫਟੀ ਪੂਰੀ ਮਿੱਤਰੋ।
ਹੋਰ ਵੀ ਛੁੱਟੀ ਪਾਈ ਨਵੀਂ।
ਹਾਂਜੀ ਮਿੱਤਰੋ, ਪਹੁੰਚ ਚੁੱਕੇ ਹਾਂ ਅਸੀਂ ਯੂਨੀਵਰਸਿਟੀ ਤੇ Fest ਸ਼ੁਰੂ ਹੋ ਗਏ ਆ। ਇਹ ਕਹਿੰਦਾ ਸੀ ਵੀ Fest ਤੇ ਜਾਣਾ ਹੀ ਜਾਣਾ ਵਾ। ਹੁਣ ਅੰਦਰ ਜਾ ਕੇ ਵੇਖਦੇ ਆ ਕੀ ਮਾਹੌਲ ਆ। ਮਿੱਤਰੋ, ਜਗ੍ਹਾ ਚੈੱਕ ਕਰਿਓ ਮੇਰਾ ਹੁਣ।
ਮੈਂ ਜਾਣ ਲੱਗਾ ਨੇ ਆਪਣੀ।
ਆ ਜਿਗਰਾ ਜੀ ਮੇਰਾ। ਪੁਰਾਣੇ ਘਰ ਲੈ ਘਰ ਗੱਲ ਆ ਲੈ ਲੈ ਆਈ ਗੱਲ।
ਕਰ ਗਿਆ। Happy birthday.
ਓ ਗੁਰੂਆ,
ਮੈਂ ਤਾਂ ਆਪਣੀ ਫੇਵਰਿਟ ਹੈ।
ਆ ਜੀ। ਮੈਂ ਛੋਟੇ ਹੁੰਦਿਆਂ ਵੀ ਆ ਕਮਰਾ ਇਦਾਂ ਹੀ ਸਜਦਾ ਹੁੰਦਾ ਸੀ।
Happy birthday to you.
ਬਾਈ ਕੁਝ ਬੋਲਣਾ ਹੁੰਦਾ, ਇੱਕ ਵਾਰੀ ਬੋਲ ਕੇ ਚੁੱਪ ਹੋ ਗਿਆ। ਕਿਸੇ ਨੇ ਕੁਝ ਨਹੀਂ ਦਿੱਤਾ ਮੈਨੂੰ ਰਾਤ ਦਾ ਹਜੇ ਤੱਕ। ਆ ਪਹਿਲੀ ਕਮਾਈ ਪੰਜ ਸੌ ਰੁਪਿਆ
ਹਣਾ ਤੈਨੂੰ ਸੀਸਾ ਦੇ ਇਹਨੇ ਬੋਲਣਾ।
ਹਾਂ, ਸਭ ਤੋਂ ਵਧੀਆ।
ਦਾਦੀ ਵੱਲੋਂ।
ਇਹਨੇ ਇਹਨੇ ਨੇ ਮਾਮਾ
ਸੀਸਾਂ ਦਾ ਕੀ ਕਰਨਾ? ਸੀਸਾਂ ਨਾਲ ਕੱਪੜੇ ਹੁੰਦੇ। ਜਗ੍ਹਾ ਸੋਹਣੀ ਲੈ ਕੇ ਆਇਆ ਮੈਂ ਇਹਨਾਂ ਨੂੰ। ਕਿਉਂ ਵੀ ਅਸੀਂ ਤੇ ਅੰਦਰ ਰਹਿੰਦੇ ਆ,
ਇੰਨੇ ਨੇ ਇੰਨੇ ਨੇ।
ਸਾਡੀ ਤੇ ਆਮ ਗੱਲ ਆ। ਕਰ ਕਰ ਕੀ ਹੋ ਗਿਆ ਵਾ? ਵੀਡੀਓ ਦੀ ਆਵਾਜ਼ ਸੁਣ ਕੇ ਬੰਦ ਕਿਉਂ ਕਰਤਾ ਵਾ?
ਹਾਂਜੀ।
ਕੀ ਵੇਖਣ ਦੇ? ਨੂਡਲਸ ਖਾਣੇ ਆ?
ਆ ਗਏ ਜੀ। ਮੈਂ ਆਹ ਖਾਊਂਗਾ ਜੀ।
ਫੜਿਆ ਪੂਰਾ ਤੂੰ ਐ ਜਿਵੇਂ ਸਾਰਾ ਤੈਨੂੰ ਪਤਾ ਹੁੰਦਾ ਵੀ ਕੀ ਚੀਜ਼ ਆ।
ਆ ਪੀਣਾ ਠੁੱਕਾ ਸੂਪ।
ਕਿਹੜਾ ਥੁੱਕ ਪਾ ਕੇ ਦੇਣਾ ਉਹਨਾਂ ਨੇ।
ਠੁੱਕਾ ਸੂਪ।
ਕੋਫੀ ਮੈਨੂ ਆ ਪਿਆ ਸਾਹਮਣੇ ਆ।
ਟੱਪੂ ਲੱਭੇ
ਮੈਨੂੰ ਪਤਾ ਕਿਹੜਾ ਦੇ ਦਿੱਤਾ ਉਹਨਾਂ ਨੇ ਬਾਰ ਮੈਨੂ।
ਆ ਥੋੜੀ ਗੱਲ।
ਚੌਵੀ ਘੰਟੇ ਚੈਟਿੰਗਾਂ ਚੈਟਿੰਗਾਂ ਚੈਟਿੰਗਾਂ। ਤੈਨੂੰ ਨਹੀਂ ਪਤਾ ਫੈਮਿਲੀ ਟਾਈਮ ਆ?
ਸੰਦਿਆ ਤੂੰ
ਹੈਂ,
ਹਾਂ ਭਾਈ, ਕੁਝ ਅੱਗੇ ਨਹੀਂ ਘਰ ਵਸਣ ਦਿਆ ਮੇਰਾ ਤੇ।
ਤੂੰ ਆਪਣੀ ਫੈਮਿਲੀ ਬਣਾਉਂਦਾ ਇੱਥੇ ਬਹਿ ਕੇ।
ਹਾਂ।
ਮਿੱਤਰੋ, ਜਦੋਂ ਸਿਆਣਾ ਬੰਦਾ ਬੈਠਾ ਹੋਇਆ ਨਾ, ਫਿਰ ਜ਼ਿੰਮੇਵਾਰੀ ਪੈ ਜਾਂਦੀ ਹੈ। ਫਿਰ ਇਹਨਾਂ ਸਾਰਿਆਂ ਚੋਂ ਮੈਂ ਸਿਆਣਾ ਵਾਂ। ਇੱਧਰ ਵੀ ਖਾਣ ਦੇ, ਇੱਧਰ ਵੀ ਖਾਣ ਦੇ, ਉੱਧਰ ਵੀ ਲੈ ਮੁੱਕ ਚੱਲਿਆ ਹੀ ਹੈਂ, ਇੱਧਰ ਵੀ ਮੁਕਾ ਹੀ ਦਿੱਤਾ। ਆਹੀ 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 ਘਾਟਾ ਹੁੰਦਾ ਵਰਤਾਉਣ ਵਾਲੇ ਦਾ, ਇਹ ਪੂਰਾ ਪਿਆ ਹੀ ਇਹਦੇ, ਠੰਡਾ ਵੀ ਹੋ ਗਿਆ ਨੇ।
ਦਸ ਪੈਨ
ਕਰੋ ਪਲੇਟਾਂ ਗਾਂਹ ਗਾਂਹ ਨੂੰ। ਔਰ ਆਹ ਸਾਰਾ ਮਾਈਨਸ ਕਰਾਤਾ ਹੀ। ਸਭ ਤੋਂ ਵੱਡੀ ਵਾਈਟ ਮੈਂ ਲਈ ਮਿੱਤਰੋ। ਇਹ ਵੀ ਹੈਗਾ ਫਾਇਦਾ ਵਰਤਾਨ ਵਾਲੇ ਦਾ ਵੀ, ਆਪ ਘੈਂਟ ਜਿਹਾ ਵੀ ਚੱਕ ਲੈਣਾ ਐਂਡ ਤੇ। ਸੁਣਿਆ ਹੀ ਇਹ ਚੀਜ਼ ਦਾ ਨਾਮ ਤੇ ਅੱਜ ਵੇਖ ਵੀ ਲਈ ਆ ਤੇ ਖਾਣ ਵੀ ਲੱਗੇ ਆ। ਇਹ ਆ ਜੀ ਲਜ਼ਾਗਨਾ,
ਉੱਥੇ ਟਾਈਮ ਨਾਲ ਵਿਹਲਾ ਹੋਣਾ ਹੀ ਮੈਂ ਬਾਹਰ ਇੱਥੇ ਘਰ ਦਾ ਰਹਿਣ ਲੱਗ।
ਲਜ਼ਾਨੀਆ। ਚੱਕੋ ਵੀ। ਹੁਣ ਇਹਨੂੰ ਕੀ ਕੇਕ ਵਾਂਗੂ ਕੱਟਾਂ? ਫਸਟ ਟਾਈਮ ਟਰਾਈਂਗ ਲਜ਼ਾਨੀਆ। ਸਹੀ ਆ, ਠੀਕ ਆ, ਸਵਾਦ ਆ। ਇਹ ਆ ਜੀ ਮਿੱਤਰੋ ਇਹਦਾ ਨਾਈਟ ਵਿਊ ਕੈਫੇ ਦਾ। ਤੇ ਘਰ ਦੇ ਬਾਹਰ ਪਹੁੰਚ ਗਏ ਆ, ਵੇਟ ਕਰਦੇ ਪਏ ਆ ਮੇਰੀ। ਬਸ ਚੱਲਦੇ ਆ ਇੱਥੋਂ ਤੇ ਮਿਲਦੇ ਆ ਤੁਹਾਨੂੰ ਕੱਲ। ਆਈ ਗੱਲ ਮੈਂ ਕਹਿੰਦਾ ਮਿਲਦੇ ਕਿ ਨਹੀਂ ਸਟੈਪ ਮੁੰਡਿਓ? ਮੈਨੂੰ ਆਉਂਦੀ Gidha ਦੀ ਆਵਾਜ਼ ਸੁਣਦੀ, ਧੰਮ ਧੰਮ ਸੁਣਦੀ ਆ।
ਜਾਣ ਕੇ ਕਹਿਤਾ ਇਹਨੇ ਕਿਸੇ ਨੂੰ।
ਪੂਰੀ ਪੂਰੀ।
ਬੋਲੀਆਂ ਪੈਣ ਲੱਗ ਪਈਆਂ ਤੇ ਚਲੋ ਭੱਜੀਏ,
ਚਲੀਏ ਚਲੀਏ।
ਚਲੀਏ ਚਲੀਏ। ਆਈ ਗੱਲ, ਆਈ ਗੱਲ। ਵੇਖਦੀ ਰੋਡ, ਵੇਖਦੀ ਸੜਕ ਹੈਂ ਬਾਬੇ?
ਸੜਕਾਂ ਤੇ
ਬੰਦੇ ਤੇ ਬੰਦਾ ਚੜਿਆ ਹੀ ਆਉਂਦਾ ਹੀ, ਚੜਿਆ ਹੀ ਆਉਂਦਾ ਹੀ।
ਕੁੜੀਆਂ ਚੜਨ ਨਾ ਫਿਰ ਮਜ਼ਾ
ਚੜੇ ਮੂੰਹ ਤੇਰੇ। ਇਹ ਪੈਣੀ ਹੂੰ ਬਲੌਗ 'ਚ ਵੇਖੀ।
ਪਾ ਦੇ ਮੈਨੂੰ ਕੀ ਆ
ਇਹ ਆ ਸੋਚ ਰੱਖਦਾ ਜੇ ਮੁੰਡਾ, ਵੇਖੋ ਇਹਨੂੰ।
ਜਾਂ ਕੀ ਪਤਾ ਮੈਂ ਕਿਹੜੇ ਸੋਚ ਨਾਲ ਗਿਆ ਹੋਵੇ, ਤੁਸੀਂ ਮੇਰਾ ਮਨ ਪੜਿਆ
ਮਲੀ ਨਹੀਂ, ਪਹਿਲਾਂ ਤੇ ਇਹ ਦੱਸ ਵੀ ਕੁੜੀਆਂ ਤੇ ਕੁੜੀਆਂ ਚੜਨ ਕਿ ਕੁੜੀਆਂ ਦੇ ਨਾਲ ਮੁੰਡੇ ਚੜਨ?
ਜਾਨ ਕੁੜੀਆਂ ਤੇ ਕੁੜੀਆਂ ਕਹਿੰਦੇ, ਤੂੰ ਫਿਰ ਗਲਤ ਸੋਚ ਗਿਆ ਨਾ ਉਹਦੀ।
ਆ ਵੇਖਿਆ ਕਵਰ ਕਰ ਦੋ।
ਮਿੱਤਰੋ ਮਿੱਤਰੋ ਸੱਚੀ ਗੱਲ ਜੀ ਸਾਰਿਆਂ ਨੂੰ ਕੋਈ- ਮੈਂ ਮਿੱਤਰੋ ਕਿਹਾ ਇਹਨੂੰ ਮੰਨਦਾ ਨਹੀਂ ਗੱਲ
ਹੁਣ ਮੈਂ ਕੀ ਕਹਾਂ ਇਹਨਾਂ ਬਾਰੇ, ਲੁੱਚੇ ਯਾਰ ਨੇ ਮੇਰੇ, ਲੁੱਚੇ ਯਾਰ। ਬਸ ਇੱਕੋ ਗੱਲ ਕਹਿਣਾ ਚਾਹੂੰਗਾ।
ਜਦ ਮੈਂ
The levels the levels ਦੇ ਵਿੱਚ ਲੈਵਲ ਚਾਹੀਦਾ ਜੱਟਾ ਬਹਿਣ ਨੂੰ।
ਉਹਨਾਂ ਦਾ ਯਾਰ, ਇਹ ਚਾਹੀਦਾ ਨਾਲ ਬਹਿਣ ਨੂੰ। ਉਹ ਸਾਹਮਣੇ ਦੀ ਗੱਲ ਕਰ।
ਜਗ੍ਹਾ ਤਾਂ ਸੋਹਣੀ ਆ ਉਦਾਂ, ਹਨਾ?
ਹੂੰ
ਉਧਰ ਵੀ ਬਹਿ ਸਕਦੇ ਹਾਂ, ਪਰ ਉਧਰ ਥੋੜੀ ਸੀਟਾਂ ਅਨਕੰਫਰਟੇਬਲ ਸੀ, ਫਿਰ ਅਸੀਂ ਮਿੱਤਰੋ ਇੱਥੇ ਬਹਿ ਗਏ ਹਾਂ।
ਕੰਫਰਟੇਬਲ ਨਹੀਂ ਸੀ।
ਐਕਚੁਅਲੀ ਮਿੱਤਰੋ, ਇਹ ਨਾ ਮੈਂ ਸਾਰਾ ਬੁੱਕ ਕੀਤਾ ਹਾਲ ਵੀ ਕੋਈ ਸਾਨੂੰ ਡਿਸਟਰਬ ਨਾ ਕਰ ਸਕੇ।
ਸਾਡੀ ਜਗ੍ਹਾ ਤੇ ਨਾ ਲੋਕਾਂ ਦੀ ਕਰਤੂਤ ਨਹੀਂ
ਵੇਖ ਸਕਦੇ ਤੁਸੀਂ, ਕੋਈ ਵੀ ਨਹੀਂਗਾ ਸਾਡੇ ਤੋਂ ਇਲਾਵਾ, ਪਿੱਛੇ ਵੀ ਸਿਰਫ ਆਪਾਂ ਹੀ ਹੈਗੇ ਆ ਇੱਥੇ।
ਲੋਕਾਂ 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 ਦੀ ਕਰਤੂਤ ਨਹੀਂ ਇੱਥੇ ਹੁੰਦੀ।
ਉਹਨਾਂ ਨੂੰ ਪਤਾ ਵੀ ਆਈ ਪੀ ਭਾਜੀ, ਫਿਰ ਐਵੇਂ ਲੋਕੀ ਪਿੱਛੇ ਪੈਂਦੇ, ਫੋਟੋਆਂ ਭਾਜੀ ਫੋਟੋਆਂ। ਨਹੀਂ ਜਾਣ, ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ।
ਵੀ ਅੱਜ ਥੋੜੇ ਬੰਦੇ ਘੱਟ ਹੀ, ਬਾਉਂਸਰ ਛੁੱਟੀ ਤੇ ਹੀ ਅੱਜ।
ਗੱਲ ਸੁਣ, ਪਲੈਟਰ ਕਰਾ ਲਈਏ ਪਹਿਲਾਂ। ਕੀ ਹੋ ਗਿਆ? ਨਾ ਰੋਵੋ, ਕੋਈ ਨਹੀਂ, ਨਾ ਰੋਵੋ, ਪੈਸੇ ਮੈਂ ਹੀ ਦੇਣੇ ਅੱਜ, ਨਾ ਰੋਵੋ।
ਤੈਨੂੰ ਪੈਸੇ ਸਿੱਧਾ ਆਉਣੇ ਆ, ਸਿੱਧਾ ਹੀ ਸੇਲ
ਤੇ ਦੀਵਾਲੀ ਨੂੰ ਤਿਆਰ ਰਹੋ, ਛਿੱਤਰੋ ਛਿੱਤਰੀ ਕੰਮ ਹੋਣਾ ਵਾ ਹੁਣ।
ਪਾਰਟੀ। ਆਪਾਂ ਫਿਰ ਇੱਥੇ ਆਉਣਾ।
ਭਾਈ ਜਿਹੜੀ ਵੀਡੀਓ ਪਾਈ ਮੈਂ ਤੇ ਮੈਂ ਇੱਕ ਕੀ ਖਾਣ ਡਏ ਜੇ? ਇਹ ਕੀ ਕਰਾਇਆ ਤੁਸੀਂ? ਕੀ ਸ਼ੈ ਵਾ ਇਹ? ਦੱਸੋ ਮਾੜਾ ਜਿਹਾ ਇਹਦੇ ਬਾਰੇ, ਕੀ ਹੈਗਾ ਇਹ?
ਚਾਂਪਾ ਚਾਂਪਾ।
ਇੱਧਰ ਮੇਰਾ ਲੋਡਡ ਬਰਗਰ, ਲੋਡਡ ਵੀ। ਹੁਣ ਇਹਨੂੰ ਪਤਾ ਨਹੀਂ ਲੱਗਣ ਦਾ ਮੈਂ ਕਿੱਥੋਂ ਖਾਣਾ, ਕਿੱਧਰੋਂ ਸ਼ੁਰੂ ਕਰਾਂ ਤੇ ਕਿੱਧਰੋਂ ਮੁਕਾਵਾਂ। ਬ్రో, ਕਿੱਧਰੋਂ ਖਾਵਾਂ?
ਖੋਲੇਗਾ ਮੂੰਹ ਕਹਿੰਦਾ ਖੋਲ।
ਨਹੀਂ
ਕੀ ਕਰਦਾ
ਬੜਾ ਸਵਾਦ ਹੀ। ਕੀ ਐਡਾ ਤੂੰ ਕੀ ਲੱਭਣ ਆ ਚੀਜ਼ਾਂ ਤੋਂ? ਇਹਦੇ ਚੋਂ, ਇਹਦੇ ਚੋਂ, ਇਹਦੇ ਚੋਂ ਕੀ ਤੈਨੂੰ ਚਾਹੀਦਾ ਵਾ?
ਯਾਰ, ਸਹੀ ਨਹੀਂ ਆਉਂਦੀ ਸਨੈਪ ਕੋਈ, ਸਹੀ ਨਹੀਂ ਆਉਂਦੀ ਸਨੈਪ ਯਾਰ, ਕੀ ਕਰਾਂ?
ਬੱਚੇ, ਮੋਬਾਈਲ ਜੇਬ ਚ ਪਾ, ਸਾਰਾ ਤੈਨੂੰ ਇਹਨੇ ਚੂਸ ਲਿਆ, ਸਾਰਾ ਤੈਨੂੰ ਇਹਨੇ ਚੂਸ ਲਿਆ।
ਫਲੈਸ਼ ਪਾ।
ਰਹਿੰਦਾ ਖੁੰਦਾ ਤੈਨੂੰ ਉਹ ਕੁੜੀ ਨੇ ਚੂਸ ਲਿਆ। ਹੱਸ ਆਈ ਆਏ ਆਵੇ, ਫੇਰ ਸ਼ੁਰੂ ਹੋ ਗਿਆ ਜੀ। ਆਵੇ ਆ, ਵੇਖ ਲੋ ਇਹਦੇ ਕੰਮ। ਕੀ ਕਹਿਣਾ ਚਾਹੋਗੇ?
ਜੋ ਮੈਨੂੰ ਕਹਿਣਾ ਚਾਹੁੰਦਾ ਮੈਂ ਔਨ ਕੈਮਰੇ ਨਹੀਂ ਕਹਿ ਸਕਦਾ, ਆਫ ਕੈਮਰੇ ਕਹਿ ਸਕਦਾ।
ਹੁਣ ਬਣਿਆ ਮਾਹੌਲ। ਮਿੱਤਰੋ, ਆ ਗਏ ਜਿੰਨਾਂ ਦੀ ਵੇਟ ਸੀ। ਇਹ ਇੰਨਾ ਟਾਈਮ ਲਾ ਆਇਆ ਵਾ ਐ ਓਏ, ਇੰਨਾ ਟਾਈਮ ਲਾ ਕੇ ਆਇਆ, ਸ਼ਰਮ ਤੇ ਨਹੀਂ ਆਈ ਤੈਨੂੰ?
ਹੈ ਜਵਾਬ ਕੋਈ ਦੇ ਸਕਦੇ ਜਵਾਬ ਕੋਈ?
ਦੇ ਜਵਾਬ ਹੁਣ, ਕਿਉਂ ਲੇਟ ਹੋ ਗਿਆ?
ਪੱਗ ਦਾ ਲੜ ਨਹੀਂ ਆਇਆ।
ਕਰ ਲੋ ਗੱਲਾਂ ਏਦਾਂ ਨਾਲ। ਵੇਖੀ ਨਾ ਜਾ, ਸਰਵ ਕਰ ਚੱਲ, ਸਰਵ ਕਰ ਚੱਲ, ਤੂੰ ਹੀ ਕਰੇਗਾ ਹੁਣ ਸਰਵ, ਚੱਲ ਕਰ। ਹਾਂ ਚੱਲ।
ਪਹਿਲਾਂ ਹੀ ਵੱਜੀ ਜਾਂਦਾ ਈ। ਓ ਭਰਾਵਾ, Happy birthday ਤੇ ਲੈ ਲੈ ਭਰਾ, ਅਕਲ ਨਾਲ ਅਕਲ ਨਾਲ ਪਾ, ਪਲੇਟ ਸਜਾ ਸੋਹਣੀ ਜੀ। ਆਈ ਗੱਲ ਚੁੱਕੋ, ਇਹਦਾ ਚੈੱਕ ਕਰ ਸਾਲਾ, ਜ਼ਿਆਦਾ ਹੀ ਖਾਂਦੀ। ਓ ਜੀਓ, ਓ ਬੱਲੇ, ਮੇਰੇ ਭਰਾ ਨੂੰ ਨਾਈਫ ਐਂਡ ਫੋਕ ਨਾਲ ਖਾਣ ਦੀ ਜਾਚ ਹੈਗੀ ਆ। ਮਿੱਤਰੋ, ਖਾਈ ਜਾਂਦਾ ਇਹਦੇ ਨਾਲ ਹੀ ਤੇ ਨਾਈਫ ਪੁੱਠਾ ਫੜਿਆ ਸਾਲੇ ਨੇ, ਕਹਿੰਦਾ ਸਿੱਧਾ ਵਾ। ਉਹ ਸਾਲਿਆ, ਇੱਧਰ ਇਹ ਕੰਡੇ ਕਿੱਧਰ ਫੜੇ ਆ? ਆ ਵੇਖ, ਏਦਾਂ ਫੜ। ਜਾ ਏ ਕਰਾਲੀ ਬੇਇੱਜ਼ਤੀ। ਜਾ ਯਾਰ, ਉਹ ਫੇਰ ਪੁੱਠਾ ਫੜ ਲਿਆ। ਲੋਡਡ ਪੀਜ਼ਾ ਆ ਗਿਆ ਮਿੱਤਰੋ, ਲੋਡਡ। ਹੁਣ ਜਿਹਦੇ ਹੱਥ ਜਿੰਨੀਆਂ ਸਲਾਈਸਾਂ ਆ ਗਈਆਂ ਉਨੀਆਂ ਉਹਦੀਆਂ। ਪਾਪਾ ਐ
ਬਾਬੇ ਐ ਹੀ ਬੰਦੇ ਇੰਨੇ ਤਾਂ ਕਾਠੀ ਰੋਲ ਬਣਾ ਕੇ ਖਾਏ ਨੇ।
ਗੋਲ ਗੋਲ ਕਰਕੇ। ਬਾਕੀ ਫੋਨ ਮੇਰਾ ਡੈਡ ਹੋ ਚੱਲਾ ਮਿੱਤਰੋ। ਮੇਬੀ ਨਵੇਂ ਵਲੋਗ ਨਾ ਕੀਤਾ, ਜੇ ਵਲੋਗ ਦੀ ਕੁਆਲਿਟੀ ਘਟ ਗਈ ਸਮਝ ਲਓ ਇਹਦਾ ਗਿਆਰਾਂ ਆ ਗਿਆ ਹੱਥ 'ਚ। ਆ ਤੁਹਾਡੇ ਲਈ ਜਿਹੜੇ ਮੈਨੂੰ ਪਿਆਰ ਕਰਦੇ ਆ,
ਜਿਨ੍ਹਾਂ ਨੇ ਵਿਸ਼ੇਸ਼ ਕੀਤੀਆਂ ਕਰ
ਫਿਰ ਕੀ ਹੋ ਗਿਆ, ਥੋੜਾ ਜਿਹਾ ਮੁਰਝਾਇਆ ਤੇ ਫਿਰ ਕੀ ਹੋ ਗਿਆ, ਪਿਆਰ ਆ ਤੁਹਾਡੇ ਭਰਾ ਦਾ।
ਇਹ ਵੀ ਇਹ ਵੀ ਗਾਈਜ਼ ਲਾਈਕ ਨਹੀਂ ਕਰਦੇ ਤੇ ਫਿਰ ਇਦਾਂ ਮੁਰਝਾਉਣਾ ਹੀ ਆ ਕੰਮ ਵੀ। ਥੋੜਾ ਲਾਈਕ ਕਮੈਂਟ ਕਰਿਆ ਕਰੋ ਕਿ ਵਲੋਗ ਕਰਨ ਦਾ ਸਾਨੂੰ ਥੋੜਾ ਜਿਹਾ ਨਾ ਮਤਲਬ ਅੰਦਰੋਂ ਦਿਲ ਕਰੇ, ਜਦੋਂ ਮਤਲਬ ਆਣ ਹਨਾ ਜੀ ਕਰੇ ਸਾਡਾ ਵੀ ਕਿ ਅਸੀਂ ਵਲੋਗ।
ਹਜੇ ਕੁਝ ਨਹੀਂ ਬਣਦਾ ਪਿਆ, ਹਜੇ ਚਾ ਚਾ ਜੀ ਲੱਗੇ ਆ। ਜਿਨ੍ਹਾਂ ਨੇ ਮੈਨੂੰ ਵਿਸ਼ਿਸ ਕੀਤੀ ਆ, ਜਿਨ੍ਹਾਂ ਨੇ ਨਹੀਂ ਵੀ ਕੀਤੀਆਂ, ਸਾਰਿਆਂ ਦਾ ਧੰਨਵਾਦ, ਤੇ ਜਿਨ੍ਹਾਂ ਨੇ ਕੀਤੇ ਉਹਨਾਂ ਲਈ ਆ ਗੁਲਾਬ।
ਸਾਲੇ ਮੈਂ ਦੋਵੇਂ ਖਾਣਾ ਟਾਈਮ ਜਾ ਰਿਹਾ, ਮੈਨੂੰ ਦਿਖੇ ਨਹੀਂ।
ਬਾਬਾ ਕਹਿੰਦਾ ਇਹ ਵੀ ਕੀ ਆ।
ਬਾਬਾ ਨੇ ਜੀਭ ਮਾਰ ਇੱਥੇ ਲੰਮੇ ਪੈ ਕੇ ਵਿਛਾ ਇੱਥੇ ਵਿਛਾ ਟੇਬਲ ਦੇ ਬੂਆ।
ਚੱਟ।
ਬਾਅਦ ਰੱਬ ਵਾਰੀ ਗਈ ਹੈ।
ਉਹ ਫੇਰ ਉਹ ਬੁੱਝ ਉਹ ਵਾਲੇ ਕਿੰਨੀ ਵੱਡੀ ਹੋ ਗਈ ਉਹ।
ਚਲੋ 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 ਚਲੋ।
ਫੂਕ ਤੇ ਮਾਰ।
Happy birthday to you, happy birthday to you,
Happy birthday dear Kirat.
happy birthday.
ਸਾਰਿਆਂ ਨੂੰ ਧੰਨਵਾਦ।
ਲੋਕਾਂ ਕਹਿਣਾ ਕਿਹੜਾ ਵੱਡੇ ਦਾ ਪੌਣੇ ਬਾਰਾਂ ਮਨਾਉਣ ਲੱਗ ਪਏ।
ਉਹ ਭਾਈ, ਇਹ ਜਿੰਨਾ ਕਿ ਆਂਦਾ ਉਹਨਾਂ ਤੇ ਖਵਾਓ।
ਇੱਧਰ ਆਪਾਂ ਤਾਂ ਖਾਂਦੇ ਰਹਿੰਦੇ ਇਹਨਾਂ ਨੂੰ ਚੱਲ ਖੋਲ ਕੇ ਮੂੰਹ ਇੱਧਰ।
ਭਾਈ
ਓਏ ਇੱਧਰ ਯਾਰ, ਆਰਗੈਨਿਕ ਚੜਾ ਇੱਧਰ ਯਾਰ, ਬੀ ਐਚ ਕੇ ਆ ਗਿਆ, ਵਿਊ ਨਹੀਂ ਲੈ।
ਯਾਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਿਲਦੇ ਆ ਕਿਸੇ ਨਵੇਂ ਵਲੋਗ 'ਚ। Bye bye.
ਮੇਰੇ ਕੋਲ ਦੱਸੋ ਇਦਾਂ ਕੌਣ ਕਰਦਾ? ਇਦਾਂ ਦੇਖੋ।
ਹੱਸ ਕੇ ਭਾਈ।
ਮੈਂ।